ਆਖਿਆ ਇੱਧਰ ਗੱਲ ਕਹਿੰਦੇ ਗੱਭਰੂ ਮੰਦਰ ਸੇਲ ਵਾਲੇ ਵਾਲੇ ਦੀ ਅਮਰੀਕ ਚੁੱਕ ਮਾਈ ਤੇ ਕਰ ਦੇਗਾ।
ਉਹ ਸਾਹਮਣੇ ਕਹਿੰਦੇ ਸਿਲਵਰਾਂ ਵਾਲਾ ਨੌਜਵਾਨ ਵੱਡਾ ਮਾਲ ਹੈ ਕਹਿੰਦੇ ਅੱਜ ਦੇ ਟਾਈਮ ਦਾ। ਆਹ ਮੈਚ ਕਹਿੰਦੇ ਵਾਕਈ ਚੋਟੀ ਨਾਲ ਚੱਲਦਾ ਮੇਰੇ ਮਿੱਤਰੋ। ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਕਹਿੰਦੇ ਨੱਕ ਪਿੰਡ ਹੈ ਗੱਗੂ ਦਾ। ਆਓ ਗੱਗੂ ਕਹਿੰਦੇ ਲੱਤਾਂ ਵਾਲਾ ਨੌਜਵਾਨ ਕਬੱਡੀ ਪਾ ਰਿਹਾ। ਆਹ ਚਾਰ ਸਵਾਲ ਕਾਹਦੀ ਆ ਪਤੰਦਰੋਂ ਕਾਂਟੀ ਕੱਢਦੀ ਕਿਸੇ ਨੇ, ਆਓ ਕਹਿੰਦੇ ਕਾਂਟੀ ਕੱਢਦੀ ਕਿਸੇ ਨੇ। ਇੱਕ ਪਾਸੇ ਮਈਆਂ ਵਾਲੇ ਪਿੰਡ ਦਾ ਨੌਜਵਾਨ, ਨਾਲ ਕਹਿੰਦੇ ਤਾਰਾਪੁਰ ਪਿੰਡ ਹੈ। ਆਓ ਕਹਿੰਦੇ ਚਿਰਾਗ ਵੀਰ ਟਰਾਈ ਕਰਦਾ।
ਏ ਆ ਚਿਰਾਗ ਦੀਨ, ਆ ਚਿਰਾਗ ਦੀਨ, ਚਿਰਾਗ ਦੀਨ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਚਿਰਾਗ ਪਿਆਰ ਨਾਲ। ਓਏ ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਓ ਬੱਲੇ ਬੱਲੇ, ਓ ਬਹਿ ਜਾ, ਬਹਿ ਜਾ, ਓ ਸ਼ਾਬਾਸ਼, ਸ਼ਾਬਾਸ਼। ਉਧਰ ਤਾਰਾਪੁਰੀਏ ਹੈਰੀ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ ਮੇਰੇ ਮਿੱਤਰੋ। ਜੱਗਾ ਸੰਧੂ ਯੂ ਐਸ ਏ, ਆਗਿਆ ਪਾਲ ਸੰਧੂ ਕੈਨੇਡਾ, ਸੁੱਖ ਸੰਧੂ ਕੈਨੇਡਾ, ਮਨਜਿੰਦਰ ਕੈਨੇਡਾ ਤੇ ਮਨਪ੍ਰੀਤ ਗਿੱਲ ਕੈਨੇਡਾ, ਪੰਜ ਹਜ਼ਾਰ ਦੇ ਜੱਫੇ ਆ। ਓਏ ਸਾਹਮਣੇ ਅਮਰਤ, ਇਹਨੂੰ ਰੋਕੋ ਜੇ
ਇਹਨੂੰ ਰੋਕੋ, ਇਹਨੂੰ ਰੋਕੋ, ਇੰਨੀ ਦੂਰ ਤੋਂ ਦੂਰ ਤੋਂ ਦੂਰ ਤੋਂ ਆਇਆ। ਇਹ ਸੁੱਖੀ ਅਲੀ ਦਾ ਪਿੰਡ ਹੈ, ਇਹ ਪਾਕਿਸਤਾਨ ਵੀ ਖੇਡ ਆਇਆ ਨਹੀਂ ਉਹਨੂੰ। ਉਸਤਾਦ ਨੇ ਕਿਸੇ ਗੱਲ ਨੂੰ ਆਖਿਆ ਵੀ ਇਹਨੂੰ ਰੋਕੋ, ਇਹਨੂੰ ਰੋਕੋ, ਇਹਨੂੰ ਰੋਕੋ। ਵੱਡੇ ਵੱਡੇ ਬੰਦੇ ਬੜੀ ਦੂਰ ਦੂਰ ਤੋਂ ਸੱਦੇ ਆ। ਅਲੀ ਕਾ ਹਰਿਆਣੇ ਦਾ ਪਿੰਡ ਹੈ, ਉਹ ਬੜੀ ਦੂਰ ਦੂਰ ਤੋਂ ਮੁੰਡੇ ਸੱਦੇ ਆ। ਜੱਗੇ ਸੰਧੂ ਹੋਣਾਂ ਨੇ ਆਪਣੇ ਮਿੱਤਰਾਂ ਨਾਲ ਮਿਲ ਕੇ ਐਲਾਨ ਕੀਤਾ ਹੈ ਵੀ ਪੰਜ ਪੰਜ ਹਜ਼ਾਰ ਲੱਗੇਗਾ ਜੱਫਿਆਂ ਦੇ ਉੱਪਰ। ਹੁਣ ਪਤਾ ਲੱਗਦਾ ਵੀ ਪੈਸਾ ਰੁਪਈਆ ਇਹ ਕੈਨੇਡਿਓਂ ਆ ਰਿਹਾ, ਇਹ ਅਮਰੀਕਿਓਂ ਆ ਰਿਹਾ। ਕਿਵੇਂ ਅੱਜ ਸਾਧੂ ਵਾਲੇ ਦੇ ਵਿੱਚ ਇਹ ਰੁਪਈਆ ਕਿਵੇਂ ਕੈਨੇਡਾ ਤੋਂ ਅਮਰੀਕਾ ਤੋਂ ਆ ਰਿਹਾ। ਰੇਪਰ ਕਿਵੇਂ ਬੱਲੇ ਬੱਲੇ ਕਰਵਾਤੀ ਮੁੰਡੇ ਨੇ।
ਆਓ ਸੇਲ ਬੜੇ ਵਾਲਾ ਮੰਦਰ ਮੇਰੇ ਮਿੱਤਰੋ ਤੇ ਸੁੱਚਾ ਸੂਰੇ ਵਾਲੇ ਪੈਦਾ, ਜਿੰਦੇ ਲੱਗ ਗਏ, ਜਿੰਦੇ ਲੱਗ ਗਏ, ਜਿੰਦੇ ਲੱਗ ਗਏ, ਆਓ ਜਿੰਦੇ ਲੱਗ ਗਏ ਮੇਰੇ ਮਿੱਤਰੋ। ਗੱਲਾਂ ਦਾ ਟਿਕਾਣੇ ਲੱਗੀਆਂ। ਖੰਜਰ ਦਾ ਧਰਵਾ ਦਾ ਯਾਰੀ ਬਗਾਇਆ ਸਾਡਾ ਭਰਾ, ਯਾਰੀ ਅਤੇ ਗਦਾਰੀ ਗੱਲਾਂ ਵੱਖੋ ਵੱਖਰੀਆਂ। ਸ਼ੇਰ ਪਾਏ ਨੇ ਸੁੱਤੇ, ਭੇਡਾਂ ਫਿਰਦੀਆਂ ਮੱਛਰੀਆਂ, ਮਾੜੇ ਟਾਈਮ ਤੇ ਅਸਲੀ ਬੰਦਾ ਪਰਖਿਆ ਜਾਂਦਾ ਏ। ਉਹ ਬੰਦੇ ਬੰਦੇ ਯਾਰੋ ਰੰਗ ਦਿਖਾਈ ਜਾਂਦੇ ਨੇ। ਲੋਕੀ ਕਹਿੰਦੇ ਮਹਿਲਾਂ ਦੇ ਕੁੰਡੀਆਂ ਦੀ ਨਿਭਦੀ ਨਹੀਂ, ਨਿਭਾਉਣ ਵਾਲੇ ਤਾਂ ਬੂਟਿਆ ਯਾਰ ਨਿਭਾ ਹੀ ਜਾਂਦੇ ਨੇ,
ਨਿਭਾ ਹੀ ਜਾਂਦੇ, ਨਿਭਾ ਹੀ ਜਾਂਦੇ ਬੂਟਿਆ, ਨਿਭਾ ਹੀ ਜਾਂਦੇ, ਨਿਭਾ ਹੀ ਜਾਂਦੇ। ਇੱਕ ਹਜ਼ਾਰ ਦਾ ਪਹਿਲਾ ਜੱਫਾ,
ਪੰਜ ਹਜ਼ਾਰ ਦਾ ਪਹਿਲਾ ਲੱਗ ਗਿਆ। ਉਹ ਸਾਹਮਣੇ ਮੰਦਰਾ, ਇਹਦੇ ਨੇੜੇ ਹੋ, ਇਹਦੇ ਨਾਲੇ ਹੋ, ਇਹਨੂੰ ਫੜਨਾ ਉਹ ਡੂਮਣੇ ਦੇ ਗਾਲਾਂ ਮਾਰਨ ਵਾਲੀ ਗੱਲ ਹੋਈ ਪਈ ਅੱਜ ਦੇ ਮੇਲੇ ਦੇ ਉੱਪਰ। ਇਹ ਆਲੀ ਕਾ ਭਲਵਾਨ ਸੁੱਖੀ ਥਾਪੇ ਵੱਜਣੇ ਆ। ਇਹ ਆਹ ਵੇਖੋ, ਆਹ ਵੇਖੋ, ਆਹ ਵੇਖੋ, ਖਾਨ ਖਾਨ ਲੱਗੀ ਜਾ, ਏ ਆ ਵੇਖੋ ਮੇਰੇ ਮਿੱਤਰੋ,
ਇਹਨੂੰ ਯਾਰ ਦੋ ਪੈ ਸਕਦੇ ਕਿ ਨਹੀਂ? ਆਓ ਸੁੱਖੀ ਆ ਕਹਿੰਦੇ ਅਲੀ ਕੇ ਪਿੰਡ ਦਾ, ਜਾਫਿਆਂ ਦੇ ਪਿੰਡ ਦੇ ਕਹਿੰਦੇ ਅਮਰ ਅਮਰਤਾ ਨੇ ਟਰਾਈ ਕੀਤੀ ਹੈ। ਅਗਲੀ ਕਬੱਡੀ ਕਹਿੰਦੇ ਨੱਕ ਹੈ, ਨੱਕ ਪੈਂਦਾ ਮੁੰਡੇ ਦਾ। ਲਓ ਗੱਗੂ ਕਬੱਡੀ ਪਾ ਰਿਹਾ। ਇੱਕ ਗੱਲ ਪੱਕੀ ਆ, ਪੱਕੀ ਆ ਸਾਬਾ, ਜਿਹੜੀਆਂ ਹਿਰਦੀਆਂ ਖਿੱਚ ਜਾਣ ਉਹ ਸ਼ੇਰ ਦੀ ਜੂਹ ਤੋਂ ਪਾਣੀ ਪੀਣਾ, ਉਹਨਾਂ ਹਿਰਦੀਆਂ ਦੀ ਉਮਰ ਉਹ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ। ਉਹ ਜਿਹੜੀਆਂ ਹਿਰਦੀਆਂ ਖਿੱਚ ਜਾਣ, ਸ਼ੇਰ ਦੀ ਜੂਹ ਤੋਂ ਪਾਣੀ ਪੀਣਾ, ਉਹਨਾਂ ਹਿਰਦੀਆਂ ਦੀ ਉਮਰ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ। ਆਓ ਸਾਹਮਣੇ ਕਬੱਡੀ ਕਬੱਡੀ
ਜੱਗੇ ਦੀਨ ਉਹ ਸਾਧੂ ਵਾਲੇ ਚ ਖੁੱਦੀ ਪੈਂਦੀ ਕਿ ਨਹੀਂ? ਦੱਸੋ ਯਾਰ। ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਉਹ ਹੁੰਦੇ, ਆਰ ਪਾਰ ਵਾਲੇ ਕਦੇ ਬਹਿੰਦੇ ਨਹੀਂ ਹੁੰਦੇ। ਮਿੰਟ ਲਾਈਦਾ ਇਹ ਚੱਕਰ ਚਲਾਉਣ ਨੂੰ।
ਉਹ ਮੁੰਡਾ ਫੇਰ ਪਿਆਰ ਕੌਡੀ ਪਾਉਣ ਨੂੰ, ਉਹ ਸੁੱਖੀ ਫੇਰ ਪਿਆਰ ਕੁੱਤੀ ਪਾਉਣ ਨੂੰ। ਉਹ ਸੁੱਖੀ ਕਹਿੰਦੇ ਕਬੱਡੀ ਪਾ ਰਿਹਾ, ਚਾਰਾਂ ਨੂੰ ਭਗਤ ਪਾਇਆ ਹੋਇਆ। ਇਹ ਬਾਊ ਅੜੀਏ ਉਹ ਤੈਨੂੰ ਤਾਂ ਹੋਣ ਵਾਲੀ ਹੋਣ ਵਾਲੀ ਹੋਣ ਵਾਲੀ ਹੋਣ ਵਾਲੀ ਹੋਣ ਵਾਲੀ ਹੋਣ ਵਾਲੀ ਮੁੰਡਾ ਕਹਿੰਦਾ ਥਾਰੀ ਆ, ਫਾਈਵ ਡੋਰ ਆਈ ਜਿਹੜੀ ਹੋਣ ਵਾਲੀ, ਉਹ ਥਾਰੀ ਆ, ਫਾਈਵ ਡੋਰ ਆਈ ਜਿਹੜੀ।
ਦੀਪ ਯੂ ਐਸ ਏ ਦਾ ਤੇ ਜੱਸੀ ਕੈਨੇਡਾ ਦਾ ਧੰਨਵਾਦ ਆ। ਉਹ ਚਿਰਾਗ ਦੇ ਜੱਫੇ ਵੀ ਪੰਜ ਹਜ਼ਾਰ ਦੇ ਹੋ ਗਏ ਮੇਰੇ ਮਿੱਤਰੋ। ਆਹ ਬਾਰਾਂ ਤਰੀਕ ਦਾ ਦੂਜਾ ਪੰਜ ਹਜ਼ਾਰ ਦਾ ਹੋਣਾ। ਆਗਿਆਪਾਲ ਕੈਨੇਡਾ ਗੁਰਪਿਆਰ ਤੇ ਨਾਲ ਸਾਡਾ ਮਨਪ੍ਰੀਤ ਤੇ ਸੁੱਖ ਮਨਜਿੰਦਰ। ਚਿਰਾਗ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਤੇ ਨਾਲ ਸਾਡਾ ਵੀਰ ਉਧਰ ਜੱਗਾ ਯੂ ਐਸ ਏ ਵਾਲਾ ਭਰਾ, ਉਹਨਾਂ ਵੱਲੋਂ ਪੰਜ ਪੰਜ ਹਜ਼ਾਰ ਤਿੰਨਾਂ ਤਿੰਨਾਂ ਜੱਫਿਆਂ ਦਾ। ਸੂਰੇ ਵਾਲਾ ਪਿੰਡ ਹਰਿਆਣੇ ਤੋਂ ਆਇਆ, ਉਧਰ ਟੱਕਰ ਸਿਰੇ ਦੀ ਆ। ਉਹ ਜੱਫਾ ਧੰਨਾ ਸ਼ਹੀਦ ਵਾਲਾ ਟਾਪ ਦੇ ਮਾਲਾ ਧੰਨਾ ਸ਼ਹੀਦ ਦੀ ਟੀਮ ਵਿੱਚ ਮੇਰੇ ਮਿੱਤਰੋ। ਸਿਰੇ ਸਿਰੇ ਦਾ ਮੈਚ ਹੈ। ਧੰਨਾ ਸ਼ਹੀਦ ਵਾਲਾ ਦੇ ਰਿਕਾਰਡ ਬੋਲਦੇ ਆ, ਸਾਧੂ ਵਾਲੇ ਪਿੰਡ ਦੇ ਰਿਕਾਰਡ ਬੋਲਦੇ ਆ। ਇੱਕੋ ਪਿੰਡ ਇੱਕੋ ਇਲਾਕੇ ਮੇਲੇ ਵੱਡੇ ਹੁੰਦੇ ਆ। ਕੱਤੀ ਨੂੰ ਵੀ ਆਹ ਕਦੀ ਹੋਣਾ ਮੇਰੇ ਮਿੱਤਰੋ। ਧੰਨਾ ਸ਼ਹੀਦ ਦੇ ਵਿੱਚ ਦੁਨੀਆ ਦੇ ਸਟਾਰ ਭਰਨੇ ਆ। ਲੈ ਵੀ ਅਮਰੀਕ ਸਿੰਘ ਜੋਤ ਆ ਗਿਆ।
ਆਓ ਸਾਹਮਣੇ ਕਹਿੰਦੇ ਜੋਤ ਕਬੱਡੀ ਪਾ ਰਿਹਾ। ਮੈਂ ਬੇਨਤੀ ਕਰਦਾ ਵੀ ਅਗਲੇ ਮੈਚ ਦੀ ਟੀਮ ਆਪਣੇ ਆਪ ਨੂੰ ਤਿਆਰ ਕਰ ਲਓ, ਮੈਚ ਅਗਲਾ ਵੀ ਭਗੜਾ ਹੋਣਾ। ਆਓ ਕਹਿੰਦੇ ਨੰਬਰ ਇਸ ਵੇਲੇ ਜੋਤ ਆਪਣੀ ਟੀਮ ਲਈ ਜੋੜਦਾ ਹੋਇਆ। ਓਏ ਅਗਲੀ ਕਬੱਡੀ ਸਟਾਪ ਆ ਗਿਆ।
ਮਿੱਤਰੋ, ਧਰਤੀ ਹਿੱਲਦੀ ਆ, ਧਰਤੀ ਹਿੱਲਦੀ ਆ ਮੇਰੇ ਮਿੱਤਰੋ, ਜਿੱਥੇ ਪੱਗ ਧਰਦਾ ਉਹ ਕਹਿੰਦੇ ਭਜਨ ਵੀ ਵੱਡਾ। ਹੁਣ ਵੇਖਾਂਗੇ ਸਾਧੂ ਵਾਲਾ ਧੰਨਾ ਸ਼ਹੀਦ ਰਿਕਾਰਡ ਵਾਲਾ ਵੱਜਦਾ। ਆਓ ਗੱਲ ਵੱਖਰੀ, ਟੱਚ ਡਬਲ ਨੰਬਰ ਭਲਵਾਨ ਦਾ। ਭਲਵਾਨਾ ਐਕਸ਼ਨ ਜੇ ਕਰਦੇ ਯਾਰ, ਕਰਦੇ ਦੁਨੀਆ ਖੁਸ਼ ਇੱਕ ਵਾਰੀ, ਕਰਦੇ ਦੁਨੀਆ ਖੁਸ਼ ਇੱਕ ਵਾਰੀ। ਜੱਗਾ ਸੰਧੂ ਸਾਡਾ ਵੀਰ ਇੱਕ ਹਜ਼ਾਰ ਉਹਨਾਂ ਵੱਲੋਂ ਹੋਵੇਗਾ।
ਕੋਈ ਵੀਰ ਭੁਲੇਖੇ ਨਾਲ ਨਹੀਂ ਲੈ ਗਿਆ ਭਰਾ, ਚੱਕਿਆ ਗਿਆ।
ਭੁਲੇਖੇ ਨਾਲ ਨਹੀਂ ਲੈ ਕੇ ਗਿਆ, ਭੁਲੇਖਾ ਕੱਢ ਜ਼ਰੂਰ ਗਿਆ। ਮੈਂ ਬੇਨਤੀ ਕਰਦਾ ਜੋ ਵੀ ਭੁਲੇਖੇ ਨਾਲ ਸੱਚੀ ਲੈ ਕੇ ਗਿਆ ਯਾਰ, ਇਹ ਗੁਰੂ ਘਰ ਦਾ ਮੇਲਾ, ਮੈਂ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਵੀਰ ਕੋਈ ਲੈ ਕੇ ਗਿਆ ਉਹ ਉਸੇ ਤਰ੍ਹਾਂ ਖੜਾ ਦਿਓ ਕਿਰਪਾ ਕਰਕੇ।
ਇਹਦਾ ਹਾਸੇ ਮਜ਼ਾਕ ਦੀਆਂ ਗੱਲਾਂ, ਪਰ ਜਿਹਦਾ ਚੱਕਿਆ ਜਾਂਦਾ ਪਤਾ ਉਹਨੂੰ ਲੱਗਦਾ। ਭਰਾ
ਹੱਥ ਬੰਨ੍ਹ ਕੇ ਬੇਨਤੀ, ਗੁਰੂ ਘਰ ਹੈ, ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣਾ ਜਿਹਨੇ ਕੋਈ ਚੋਰੀ ਕੀਤੀ ਹੈ ਤੇ ਜਿਹਨੇ ਛੇੜਖਾਨੀ ਕੀਤੀ ਹੈ। ਹੱਥ ਬੰਨ੍ਹ ਕੇ ਬੇਨਤੀ ਕਰਦਾ, ਨੰਬਰ ਜਾਫੀਆਂ ਦਾ।
ਆਓ ਕਿਹੜੇ ਦਾਰਾਪੁਰੀਏ ਨੇ ਦੂਜਾ ਲਾਦਾ, ਇੱਕ ਰਹਿ ਗਿਆ ਪੰਜ ਹਜ਼ਾਰ ਵਾਲਾ ਮੇਰੇ ਮਿੱਤਰੋ। ਸੂਰੇ ਵਾਲੀਆ ਸੁੱਚਾ ਉਧਰ ਫੰਜਰ ਭਰਾ ਦਾ ਧੰਨਵਾਦ ਕਰਦੇ ਆ। ਆ ਮਾਲੋ ਤਾਰੇ ਆ ਉਧਰ ਜੱਸਾ ਧੰਨਾ ਸ਼ਹੀਦ ਵਾਲਾ, ਉਹਨਾਂ ਦੀ ਝੋਟੀ ਦੀ ਟੀਮ ਬਣਾਈ ਹੋਈ ਆ ਮੇਰੇ ਮਿੱਤਰੋ। ਅਮਰਨਾਥ ਵਾਲੀਆਂ ਉਹ ਸੁੱਚਾ, ਅਮਰਨਾਥ ਵਾਲੀਆਂ ਸੁੱਚਾ, ਤਾੜੀ ਹੁਣ ਵੀ ਵੱਜੂਗੀ ਉਹ ਤਾੜੀ।
ਉਹਨੇ ਮੱਥੇ ਤੇ ਹੱਥ ਮਾਰਿਆ ਕਿ ਬਣ ਕੀ ਗਿਆ। ਮਿਹਰ ਕਰੇ ਪਰਮਾਤਮਾ। ਬਈ ਵਾਹ। ਅਗਲੀ ਰੇਡ ਦੇਖਾਂਗੇ ਵੀ ਕੌਣ ਪਾਵੇਗਾ, ਫਿਰ ਰੇਡਾਂ ਪੈਂਦੀ ਆ। ਜੱਫੇ ਲੱਗ ਰਹੇ, ਦੁਨੀਆ ਵੇਖ ਰਹੀ ਆ। ਸਾਧੂ ਵਾਲੇ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਚੱਲਦਾ, ਬਹੁਤ ਪੁਰਾਣਾ ਮੇਲਾ ਚੱਲਦਾ। ਆਹ ਮੇਰਾ ਇੰਤਜ਼ਾਰ ਸੀਗਾ ਦੁਨੀਆ ਨੂੰ। ਲਓ ਜੋਤ ਕਬੱਡੀ ਪਾਉਣ ਦੇ ਲਈ ਵਧਿਆ। ਅੱਜ ਕੋਈ ਘਰੇ ਜਾ ਕੇ ਇਹ ਨਾ ਆਖੂ ਵੀ ਮੈਂ ਸੌਖੀਆਂ ਹੀ ਪਾਤੀਆਂ, ਵੱਡੇ ਵੱਡੇ ਚੋਬਰ ਕਿਤੇ ਗੋਡਿਆਂ ਦੇ ਆਏ ਆ। ਲਓ ਜੋਤ ਤੇ ਕਹਿੰਦੇ
ਉਹ ਤਾਰਾਪੁਰ ਪਿੰਡਾ ਕੋਡੇ ਦਾ। ਆ ਵੇਖੋ ਚੱਕੇ ਜਾਮ, ਆ ਮੈਚ ਆ ਰੇਡ ਦਾ ਨਜ਼ਾਰਾ ਹੀ ਵੱਖਰਾ। ਹੂਟਰ ਵਾਲਿਆਂ ਦੀ ਆਵਾਜ਼ ਵਧਾ ਲਾ ਭਰਾ ਬਣ ਕੇ, ਹੂਟਰ ਵਾਲਿਆਂ ਦੀ ਆਵਾਜ਼ ਵਧਾ ਲਾ, ਜੇ ਗਲਤ ਵੱਜ ਗਿਆ ਤੈਨੂੰ ਬਹੁਤ ਵਜਾਉਣਗੇ। ਭਰਾ ਬਣ ਕੇ ਇਹਦੀ ਆਵਾਜ਼ ਵਧਾ ਲਾ, ਇਹ ਵੱਜਦਾ ਨਹੀਂ, ਇਹ ਵੱਜਦਾ ਨਹੀਂ, ਇਹਦੀ ਆਵਾਜ਼ ਵਧਾ ਲਾ ਭਰਾ। ਹੂਟਰ ਦੀ ਆਵਾਜ਼ ਵਧਾ ਦੇ ਗੱਬਰ, ਛਿੰਦੇ ਨੂੰ ਮੁੜ ਕੇ ਦੁੱਖ ਦੇਣਗੇ।
ਜਾਂ ਮੈਂ ਵੀ
ਹੈਲੋ ਹੈਲੋ, ਤੇਰੀ ਡਿਊਟੀ ਬਹੁਤ ਵੱਡੀ। ਹੈਲੋ ਭਰਾ ਤੂੰ ਸਾਡਾ।
ਬੂਟੇ ਬਾਈ, ਆ ਐਂਟਰੀ ਕਾਊਂਟਰ ਵਾਲੇ ਭਰਾ ਬੈਠੇ ਆ, ਸਾਰੀ ਪ੍ਰਬੰਧਕੀ ਕਮੇਟੀ ਵੱਲੋਂ ਦੋਵਾਂ ਟੀਮਾਂ ਦਾ ਸੋਹਣਾ ਵੱਡਾ ਪਿਆਰ ਆਇਆ, ਬਹੁਤ ਬਹੁਤ ਧੰਨਵਾਦ। Carry on.
ਏ ਆ ਵੇਖੋ ਨਜ਼ਾਰਾ, ਜਿਗਰਾ ਵੇਖੋ ਜੱਸੇ ਦਾ, ਜਿਗਰਾ ਵੇਖੋ ਜੱਸੇ ਦਾ। ਜੱਸਿਆ ਤਗੜਾ ਹੋ ਜਾ, ਤਗੜਾ ਹੋ ਜਾ। ਮੈਚ ਸਮਾਪਤ। ਉਹ ਨਜ਼ਾਰਾ ਆ ਕਿ ਨਹੀਂ ਫਿਰ? ਜਿਉਂਦੇ ਰਹੋ, ਵਸਦੇ ਰਹੋ।
ਔਰ ਬਹੁਤ ਵੱਡੀ ਮਿਹਨਤ ਕੀਤੀ ਹੈ ਸਾਡੀ ਪ੍ਰਬੰਧਕੀ ਕਮੇਟੀ ਨੇ, ਤਾਂ ਜਾ ਕੇ ਰੌਣਕਾਂ ਲੱਗੀਆਂ। ਸਵੇਰ ਤੋਂ ਲੈ ਕੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ।